ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ ਇੱਕ ਵਾਰੀ ਜਿਹੜਾ ਸੱਜਣੋ ਨੋਟ ਕਰਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਇਸ ਵੇਲੇ ਸੱਜਣੋ ਭਾਊ ਸੁਖਦੇਵ ਕੋਲੇ ਆ। ਤਾਜੀ ਸੂਈ ਗਿੱਲੀ ਝੋਟੀ, ਕੱਟੀ ਨੂੰ ਜਨਮ ਦਿੱਤਾ ਸੱਜਣੋ, ਜੇਰ ਜੂਰ ਪੈ ਗਈ, ਓਕੇ ਰਿਪੋਰਟ ਤੇ ਗੱਬਣ ਝੋਟੀ ਸੂਣ ਨੂੰ ਤਿਆਰ, ਕੋਈ 5-4 ਦਿਨ ਦੀ ਕੱਚੀ। ਤੇ ਇੱਕ ਆਹ ਕੱਟੀ ਸੱਜਣੋ, ਸੂਈ ਸਵਾਈ ਤਾਜੀ, ਬੜਾ ਹੀ ਚੰਗਾ ਪਿੱਠ ਪੁੜਾ ਤੇ ਥਣ ਲੇਵਾ। ਤਿੰਨੇ ਨੋਟ ਕਰਿਓ, ਇੱਕ ਦੂਜਾ ਸੂਆ ਤੇ ਦੋ ਕੱਟੀਆਂ ਪਲੂਣ ਆ ਭਾਊ ਸੁਖਦੇਵ ਸਿੰਘ ਵਲਟੋਹੇ ਕੋਲੇ। ਵੇਖੋ ਸੱਜਣੋ, ਪਹਿਲਣ ਕੱਟੀ ਦਾ ਥਣ ਲੇਵਾ, ਕਿਆ ਬਾਤਾਂ ਵਾ ਕਰਮਾਂ ਵਾਲੀ ਦੀਆਂ। ਤੇ ਮੰਨ ਕੇ ਚੱਲੋ ਵੀ 11 ਕੁ ਵਜੇ ਦਾ ਸਮਾਂ ਜਿਹੜਾ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਦਾ। ਆਜੋ ਜਾਣਕਾਰੀ ਲੈਂਦੇ ਆ ਭਾਊ ਸੁਖਦੇਵ ਤੋਂ। ਤੇ ਰਿਕਵੈਸਟ ਬੇਨਤੀ ਇਹ ਰਹਿੰਦੀ ਆ ਕਿ ਸੱਜਣੋ ਕੋਈ ਵੀ ਪਸ਼ੂ ਜਿਹੜਾ ਖਰੀਦਣਾ ਥੋੜ੍ਹੀ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੇ ਇੱਕ ਰਿਕਵੈਸਟ ਬੇਨਤੀ ਇਹ ਰਹਿੰਦੀ ਕਿ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਆ ਵੀ ਪਲੂਣ ਕੱਟੀ ਆ ਸੱਜਣੋ, ਥਣ ਦਾ ਸਾਈਜ਼ ਵੇਖੋ ਕਰਮਾਂ ਵਾਲੀ ਦਾ, ਤੇ ਦੁੱਧ ਦੁੱਧ ਵਾਲੀ ਨਾੜ ਬਹੁਤ ਚੰਗੀ ਆਉਂਦੀ ਆ। ਤੇ ਆਜੋ ਕਰੀਏ ਗੱਲਬਾਤ ਭਾਊ ਸੁਖਦੇਵ ਸਿੰਘ ਵਲਟੋਹੇ ਨਾਲ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ?
ਬੜੀ ਕਿਰਪਾ ਗੁਰੂ ਰਾਮਦਾਸ ਦੀ ਬੜੀ।
ਅੱਛਾ।
ਹਾਂ, ਬੜੀ।
ਮਾਲ ਤਾਂ ਵਿਕੀ ਜਾਂਦਾ
ਹਾਂ, ਮਾਲ ਵਿਕੀ ਜਾਂਦਾ, ਆਈ ਜਾਂਦਾ।
ਹਨਾ?
ਅੱਜ ਮੈਂ ਸਿਰਾ ਕੱਟੀਆਂ ਵਿਖਾਈਏ ਭੈਣਾਂ ਭਰਾਵਾਂ ਨੂੰ।
ਗਾਹਕ ਚੰਗਾ ਤੁਰ ਪਿਆ ਫੇਰ।
ਹਾਂ।
ਹਨਾ?
ਗਾਹਕ ਤਾਂ ਤੇਰੇ ਸਾਹਮਣੇ ਆਪਣੇ ਕੋਲ ਟੁੱਟਦਾ ਹੀ ਨਹੀਂ।
ਹਾਂ। ਤੇ ਭਾਊ ਜੀ ਐਡਰੈਸ ਆਪਣਾ?
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਨੰਬਰ ਹੈਗਾ 8872880566, 77103 71036।
ਤੇ ਭਾਊ ਜੀ ਆਹ ਝੋਟੀ ਦੀ ਕੀ ਡਿਟੇਲ ਆ?
ਇਹ ਪਹਿਲਾ ਸੂਆ ਸੂਈ ਪਲੂਣ।
ਪਲੂਣ ਸੂਈ ਝੋਟੀ।
ਆ, ਚਾਰ ਦੰਦ ਦੇ।
ਮੂੰਹੋਂ ਚੌਗੀ।
ਹਾਂ, ਮੂੰਹ ਚ।
ਤੇ ਕਿੰਨੇ ਦਿਨਾਂ ਦੀ ਸੂਈ ਤੇ ਕਿੰਨੇ ਕੁ ਦੁੱਧ ਤੇ ਆ ਗਈ?
ਕੱਲ੍ਹ ਸੂਈ ਆ ਤੜਕੇ ਦੀ।
ਤਾਜੀ ਜਮਾਂ ਹੀ?
ਤਾਜੀ ਜਮਾ।
ਇੱਕ ਅੱਜ ਤੜਕੇ ਸੂਈ ਆ।
ਹਾਂ, ਇਹਦੇ ਥੱਲੇ ਕੋਈ 8 ਤੋਂ 9 ਕਿਲੋ ਬੌਲਾ ਹੋਊਗਾ, 10 ਵੀ ਹੋ ਸਕਦਾ।
8 ਤੋਂ 9 ਖੁੱਲ੍ਹਾ ਹੈਗਾ?
ਖੁੱਲ੍ਹਾ ਹੈਗਾ।
ਪਲੂਣ ਸੂਈ ਆ।
ਹਾਂ, ਪਹਿਲਾਂ।
ਤੇ ਭਾਊ ਜੀ ਅੱਛਾ।
ਲੱਤ ਨਾ ਪੁੱਟੂ। ਹਾਂ, ਬਹੁਤ ਹੀ ਠੰਡੀ ਸੀ।
ਤੇ ਭਾਊ ਜੀ ਹੁਣ ਇਹ ਦੂਜਾ ਮਤਲਬ ਬੱਚੇ ਬੁੱਚੇ ਤੇ ਓਕੇ ਰਿਪੋਰਟ ਨਿਕਲੀ?
ਬੱਚੇ ਬੁੱਚੇ ਤੇ ਦੋਵੇਂ ਝੋਟੀਆਂ ਓਕੇ।
ਕੋਈ ਐ ਨਹੀਂ ਹੈਗਾ?
ਨਾ ਨਾ, ਲੱਤ ਨਾ ਪੁੱਟੂ।
ਤੇ ਚੋਣ ਚਾਣ ਤਾਂ ਇਹਦਾ ਇੱਕ ਨੰਬਰ ਹੋਊਗਾ।
ਆ, ਚੋਣ ਤਾਂ ਦੋਵੇਂ ਝੋਟੀਆਂ ਸਿਰਾ ਹੀ ਆ।
ਤੇ ਆਪਣੇ ਆਈਡੀਏ ਨਾਲ ਪਲੂਣ ਕੱਟੀ ਕਿੰਨਾ ਕੁ ਦੁੱਧ ਪਾ ਜੂ ਕਰਮਾਂ ਵਾਲੀ?
ਇਹ ਅੱਗੋਂ ਅਗਲੇ ਹਿਸਾਬ ਲਾਉਣਾ ਵਾ, ਮੇਰਾ ਤਾਂ ਜਿਹੜਾ ਮਨ ਆਂਦਾ ਵੀ 14 ਕਿਲੋ ਤੋਂ ਘਟਦੀ ਨਹੀਂ।
12 ਤੋਂ ਤਾਂ ਪਲੱਸ ਦੇ ਦੂ।
ਦੇ ਦੂਗੀ, ਬਹੁਤ ਚੰਗੀ।
ਹਨਾ?
ਹਾਂ।
ਥੱਲੇ ਥੁੱਲੇ ਦੀ ਬਹੁਤ ਚੰਗੀ ਆ।
ਬਹੁਤ ਚੰਗੀ, ਠੰਡੀ ਧੀਰੀ ਬੜੀ।
ਹਾਂ, ਸੁਭਾਅ ਚੰਗਾ।
ਹਾਂ।
ਭਾਊ ਜੀ ਕੱਢਿਓ ਬਾਹਰ ਇਹਨੂੰ। ਸੱਜਣੋ ਤੋਰ ਚੈੱਕ ਕਰਿਓ, ਕੱਦ ਕਾਠ ਬਹੁਤ ਚੰਗਾ, ਮੂੰਹੋਂ ਚੌਗੀ ਕੱਟੀ, ਸਿੰਗ ਵੀ ਚੰਗਾ। ਵੇਖੋ।
ਚੱਲ ਪੁੱਤ ਚੱਲ। ਸੱਜਣੋ, ਥਣ ਦਾ ਸਾਈਜ਼, ਲੇਵੇ ਦੀ ਕੁਆਲਿਟੀ ਨਾ, ਇਹ ਆਂਦੀ ਆ ਮੈਨੂੰ ਲੱਗੀ ਆ ਕਰਮਾਂ ਵਾਲੀ, ਕੋਈ ਕਹਿਣ ਵਾਲੀ ਗੱਲ ਨਹੀਂ। ਵੇਖੋ, ਹਾਂ, ਐਂ ਘੁਮਾਈ ਭਾਊ ਜੀ। ਵੇਖੋ ਸੱਜਣੋ, ਕੱਦ ਕਾਠ, ਸਰੀਰਕ ਢਾਂਚਾ ਕੱਟੀ ਨੂੰ ਚੰਗਾ ਲੱਗਾ ਹੋਇਆ। ਤੇ ਬਾਕੀ ਭਾਊਆਂ ਦਾ ਵੀ ਅੱਜ ਰੇਟ ਉਹ ਕਰਨੇ ਆ ਜਿਹੜੇ ਕਿਸੇ ਨੇ ਕੀਤੇ ਨਾ ਹੋਣ ਵੀਡੀਓ 'ਚ। ਹੁਣ ਐ ਨਾ ਸੋਚਿਓ ਵੀ ਟਫ ਕਰੂਗਾ, ਟਫ ਨਹੀਂ ਕਰਨੇ, ਜਾਇਜ਼ ਕਰਾਂਗੇ ਕਹਿੰਦਾ। ਤੇ ਵੇਖਿਓ ਸੱਜਣੋ, ਪਹਿਲਣ ਕੱਟੀ ਦਾ ਥਣ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ, ਕਰਮਾਂ ਵਾਲੀ ਨਾ ਚੰਗੀ ਆ। ਤੇ ਪਿੱਠ ਪੁੜਾ ਤੁਹਾਡੇ ਸਾਹਮਣੇ, ਓਕੇ ਰਿਪੋਰਟ ਆ। ਭਾਊ ਜੀ, ਕਿੰਨੇ ਦੀ ਝੋਟੀ ਦੇਵਾਂਗੇ ਆਪਾਂ?
ਇਹ ਕੁਲਦੀਪ ਸਿੰਘ ਨਾ ਕਰਨਾ ਇੱਕ 20 ਤੇ ਨਾ ਕਰਨਾ 30, 1,10,000 ਦੀ।
ਕਰ ਦਈਏ।
ਪੰਜ ਚੋਂ ਮਾਨ।
ਇੱਕ ਪੰਜ ਦੀ।
ਇੱਕ ਪੰਜ ਦੀ। ਕੱਟੀ ਕੱਟੀ ਆ।
ਉਹ ਚੋਂ ਕੋਈ ਫੋਨ ਲਾਊਗਾ ਭੈਣ ਭਰਾ?
ਉਹ ਫੇਰ ਆਏ ਦਾ ਮਾਨ ਤਾਨ ਕਰਾਂਗੇ।
ਕਰਾਂਗੇ ਹਨਾ। ਇੱਕ ਪੰਜ ਚੋਂ ਸੱਜਣੋ, ਕੱਟੀ ਬਹੁਤ ਚੰਗੀ ਆ, ਕੋਈ ਸ਼ੱਕ ਨਹੀਂ। ਓਕੇ ਰਿਪੋਰਟ ਝੋਟੀ ਰਹੂਗੀ। ਤੇ ਬੱਚੇ ਬੁੱਚੇ ਤੇ ਓਕੇ ਆ ਹਨਾ?
ਐਨ ਓਕੇ ਮੈਂ।
ਇਹਦੇ ਬੱਚਾ ਕੱਟਾ ਨਾ ਮਗਰ?
ਕੱਟਾ, ਕੱਟਾ।
ਠੀਕ ਆ ਭਾਊ ਜੀ। ਹਾਂ, ਠੰਡੀ ਧੀਰੀ ਆ ਹਨਾ?
ਬਹੁਤ ਜ਼ਿਆਦਾ।
ਤੇ
ਫੱਟੀ ਡਾਹ ਕੇ ਥੱਲੇ ਚੋਈ ਜਾਓ, ਪਰਵਾਹ ਹੀ ਕੋਈ ਨਹੀਂ।
ਓਕੇ, ਵੀ ਐ ਨਹੀਂ ਹੈਗਾ ਵੀ ਲੱਤਾਂ ਮਾਰੂ।
ਨਾ, ਨਾ।
ਤੇ ਭਾਊ ਜੀ, ਆ ਗੱਭਣ?
ਇਹ ਵੀ ਪਲੂਣ ਕੱਟੀ ਪਹਿਲਾਂ।
ਤੇ ਇਹ ਕਿੰਨੇ ਦਿਨ ਖੜਦੀ ਆ?
ਇਹ ਅਜੇ ਹਫਤਾ ਲੈ ਜਾਏਗੀ।
ਹਫਤਾ ਲੈ, ਹਫਤੇ ਦੇ ਵਿੱਚ ਵਿੱਚ ਸੂ ਪਊ।
ਸੂ ਪਊ।
ਤੇ ਭਾਊ ਜੀ, ਪਿੱਛੇ ਪੁੱਛੇ ਵੱਲੋਂ?
ਉਹ ਗਾਰੰਟੀ ਆਪਣੀ।
ਗਾਰੰਟੀ ਹੋ।
ਹਾਂ, ਥਣ ਪਿੱਛੇ ਦੀ ਆਪਣੀ ਗਾਰੰਟੀ।
ਥਣਾਂ ਥੁਣਾਂ ਓਕੇ ਆ ਨਾ?
ਹਾਂ, ਸਾਰੀ ਓਕੇ।
ਲੇਵਾ ਚੰਗਾ ਬਣਾ ਜੂਗੀ ਕੱਟੀ ਇਹ ਵੀ ਤੇਰਾ।
ਝੋਟੀ ਦੁੱਧ ਇਹ ਵੀ 10 ਕਿਲੋ ਚਵਾ ਜੂਗੀ।
ਯਾਰ, ਬੜੇ ਆਰਾਮ ਨਾਲ ਚਵਾ ਜੂਗੀ, ਕੋਈ ਸ਼ੱਕ ਨਹੀਂ। ਕੱਟੀ ਚੰਗੀ ਆ, ਕੱਢਿਓ ਬਾਹਰ ਫਿਰ ਇਹ ਵੀ ਸੱਜਣੋ। ਤੇ ਮੂੰਹੋਂ ਤਾਂ ਨਹੀਂ ਵੇਖੀ ਮੈਂ ਤਾਂ ਨਾ ਭਾਊ, ਇਹ ਵੀ ਚੌਗੀ।
ਇਹ ਵੀ ਚੌਗੀ।
ਹਨਾ?
ਚੌਗੀਆਂ ਹੀ ਆ ਤਿੰਨੇ।
ਠੀਕ, ਠੀਕ, ਠੀਕ। ਵੇਖੋ ਸੱਜਣੋ, ਚੱਲ ਪੁੱਤ ਚੱਲ। ਨਿੱਕੀ ਸਿੰਗੀ ਆ ਸੱਜਣੋ ਜਮਾ। ਤੇ ਲੇਵਾ ਕਰਮਾਂ ਵਾਲੀ ਨੇ ਝੋਟੀ ਨੇ ਨਾ ਸੋਹਣਾ ਜਿਹੜਾ ਪੱਟਿਆ ਵੀ ਮੰਨ ਲਓ ਸਟਾਰਟ ਕੀਤਾ ਬਣਾਉਣਾ ਤੇ ਐ ਆ ਭਾਊ ਜਿਵੇਂ ਦੂਜੇ ਸੂਏ ਵਾਲੀ ਝੋਟੀ ਦਾ ਲੇਵਾ ਹੁੰਦਾ। ਨਹੀਂ ਵੀ ਲੇਵਾ ਇਹਨੇ।
ਹਾਂ, ਲੇਵਾ ਬੜਾ ਬਣਾ ਦੀ ਝੋਟੀ ਖਾਨਦਾਨੀ ਨਾ।
ਹਾਂ।
ਆਪਾਂ ਸਿੰਗ ਤਾਂ ਅੱਗੇ ਤੈਨੂੰ ਪਤਾ ਗੰਦਾ ਨਹੀਂ ਲੈ ਕੇ ਖੁਸ਼।
ਵਾਕਿਆ ਹੀ। ਵੇਖੋ ਸੱਜਣੋ, ਪਹਿਲਣ ਕੱਟੀ ਆ ਯਾਰ, ਸੋਹਣਾ ਲੇਵਾ ਕਰਮਾਂ ਵਾਲੀ ਦਾ, ਥਣ ਥੁਣ ਦਾ ਸਾਈਜ਼ ਹਨਾ ਭਾਊ?
ਓਕੇ ਲਾਈ ਫਿਰਦੀ, ਬਹੁਤ ਚੰਗੀ ਕੱਟੀ ਬਣੂ, ਠੰਡੀ ਧੀਰੀ ਬਹੁਤ ਚੰਗੀ।
ਠੀਕ ਆ। ਵੇਖੋ ਸੱਜਣੋ।
ਅੱਗੋਂ ਵੇਖ ਕਿੰਨਾ ਚੱਡਾ।
ਹਾਂ, ਤੇ ਭਾਊ ਜੀ ਫਿਰ ਇਹਦਾ?
ਇਹਦਾ ਲੈਣ ਦੇਣ ਵਾਲੀ ਗੱਲ 90,000 ਦੀ।
ਕਰ ਦਈਏ ਮਾਣ ਤਾਣ।
ਕਰ ਦਾਂਗੇ ਵਿੱਚੇ 2000 ਦਾ।
ਅੱਛਾ।
ਹਾਂ।
90,000?
90 ਚੋਂ 88,000 ਦੀ ਝੋਟੀ ਦੇ ਦਾਂਗੇ।
ਅੱਛਾ, ਠੀਕ ਆ।
85 ਦੀ ਹਾਂ ਨਾ ਹੀ ਦੇ ਦਾਂ ਕੁਲਦੀਪ ਸਿੰਘ ਜੇ ਦਵਾਨਾ।
85,000?
ਹਾਂ।
ਨਹੀਂ, ਠੀਕ।
ਜਿਹੜਾ ਲੈ ਜੂ ਕੋਈ ਨਹੀਂ ਕਰੂਗਾ।
ਓਕੇ ਰਿਪੋਰਟ ਰਹੂਗੀ ਹਨਾ?
ਬਹੁਤ ਚੰਗੀ ਝੋਟੀ ਬਣੀ।
ਨਹੀਂ, ਠੀਕ ਆ ਭਾਊ ਜੀ, ਕੋਈ ਸ਼ੱਕ ਨਹੀਂ ਹਨਾ।
85,000 ਦੀ।
ਹਾਂਜੀ।
ਤੇ ਚੱਲ ਜੇ ਕੋਈ ਆ ਗਿਆ ਯਾਰ ਦੂਰੋਂ ਨੇੜਿਓਂ, ਕਰਦੀਂ ਮਾਨ ਤਾਨ।
ਫੇਰ ਮਾਨਤਾਨ ਕਰਾਂਗੇ ਆ, ਫੋਨ ਲਾਵੇ ਕੋਈ।
ਹਾਂ, ਐਤਕੀ ਕਿਉਂਕਿ ਆਪਾਂ ਵੇਚ ਦੇਣੇ ਆ ਮਾਲ ਘੰਟੇ 'ਚ ਹੀ।
ਮਾਲ ਤਾਂ ਆਪਣਾ ਵਿਕੀ ਜਾਂਦਾ।
ਹਾਂ, ਬਾਕੀ ਸੱਜਣੋ ਜਿਹੜੀ ਮੈਂ ਤੁਹਾਨੂੰ ਇੱਕ ਨੰਬਰ ਤੇ ਝੋਟੀ ਵਿਖਾਈ ਹੈ ਨਾ, ਬੜੇ ਟਿਕਾਣੇ ਜੇ ਤੇ ਖੜੀ ਸੀ, ਤੇ ਮੈਂ ਸੋਚਿਆ ਯਾਰ ਤੁਹਾਨੂੰ ਥਣ ਲੇਵੇ ਦੀ ਕੁਆਲਿਟੀ ਨਾ ਇਹਦੀ ਫੇਰ ਚੈੱਕ ਕਰਾ ਦਿਆਂ। ਕਿਸੇ ਭੈਣ ਭਰਾ ਨੇ ਯਾਰ ਆਉਣਾ ਹੁੰਦਾ ਤੇ ਉਹਨੂੰ ਕੋਈ ਐ ਨਾ ਲੱਗੇ ਵੀ ਆਹ ਚੀਜ਼ ਯਾਰ ਵਿਖਾਈ ਨਹੀਂ। ਤੇ ਭਾਊ ਜੀ 85 ਚੋਂ ਆਏ ਭੈਣ ਭਰਾ ਦਾ ਇਹਦਾ ਮਾਨਤਾਨ ਕਰ ਦਿਆਂਗੇ, ਹਨਾ?
ਮਾਨਤਾਨ ਹੋਊਗਾ, ਹੋਊਗਾ।
ਤੇ ਆਹ ਝੋਟੀ ਕਿਹੜਾ ਸੂਆ?
ਇਹ ਦੂਜਾ ਸੂਆ, ਛੇ ਦੰਦ।
ਦੂਜਾ ਸੂਆ, ਛਿੱਗੀ ਮੂੰਹੋਂ।
ਹਾਂ ਹਾਂ।
ਤੇ ਕਦੋਂ ਸੂਈ ਇਹ?
ਇਹ ਤੜਕੇ ਦੀ ਸੂਈ।
ਤੜਕੇ ਸੂਈ, ਜੇਰ ਜੂਰੇ ਨੇ ਪਾਤੀ, ਹਨਾ?
ਜੇਰ ਤਾਂ ਤੇਰੇ ਸਾਹਮਣੇ ਇੱਥੇ ਪਈ ਹੈ, ਜੇਰ ਦੀ ਗਰੰਟੀ ਆਪਣੀ।
ਹਾਂ। ਤੇ ਭਾਊ ਜੀ ਥਣਾਂ ਥੁਣਾਂ ਵੱਲੋਂ?
ਥਣਾਂ ਵੱਲੋਂ ਤਾਂ ਕਿਤੇ ਗੱਲਾਂ ਹੀ ਪਰੇ ਚੋਣ ਤੇ।
ਚੋਣ ਇੱਕ ਨੰਬਰ ਨਿਕਲਿਆ।
ਹਾਂ, ਮਗਰ ਕੱਟੀ।
ਮਗਰ ਆ ਗਈ ਕੱਟੀ ਬਹੁਤ ਟੌਪ ਦੀ, ਹਨਾ?
M29 ਦੀ ਆਪ, M29 ਦੀ ਕੱਟੀ ਮਗਰ।
ਅੱਛਾ।
ਹਾਂ।
ਤੇ ਭਾਊ ਜੀ ਤੋਰ ਕਰਾਓ ਚੈੱਕ ਇਹਦੀ। ਲਓ ਵੀ ਸੱਜਣੋ, ਦੂਜਾ ਸੂਆ, ਭਾਊ ਕਹਿੰਦਾ ਝੋਟੀ ਚੰਗੀ ਆ, ਵਜਨ ਵੁਜਨ ਚੰਗਾ ਤੇ ਮੂੰਹੋਂ ਛਿੱਗੀ।
ਪਹਿਲੇ ਸੂਏ ਝੋਟੀ ਨੇ 12 ਕਿਲੋ ਦੁੱਧ ਦਿੱਤਾ।
ਲੇਵਾ ਲੂਆ ਬਹੁਤ ਚੰਗਾ ਹਨਾ ਭਾਊ ਜੀ?
ਹਾਂ, ਬੜਾ ਚੰਗਾ।
ਵੇਖੋ ਸੱਜਣੋ, ਮਗਰ ਵੀ ਕੱਟੀ ਆ ਤੇ ਸਾਰੀ ਜੈਡ ਬਲੈਕ ਆ, ਦੋ ਕੁ ਵਾਲ ਆ ਪੂਛ 'ਚ ਜੇ ਵਾਈਟ ਹੋਏ, ਲੱਤਾਂ ਖੋਲ ਖੋਲ ਤੁਰਦੀ, ਲੇਵਾ ਚੰਗਾ ਕਰਮਾਂ ਵਾਲੀ ਕੋਲੇ, ਥਣ ਦਾ ਸਾਈਜ਼ ਬਹੁਤ ਚੰਗਾ, ਪਿੱਠ ਪੁੜੇ ਦੀ ਨਿੱਗਰ ਆ।
ਦੁੱਧ ਜ਼ਿਆਦਾ ਨਹੀਂ ਨਾ ਕੁਲਦੀਪ ਸਿੰਘ, ਮੈਂ ਵੈਸੇ ਨਾ ਝੋਟੀ 14 ਕਿਲੋ ਚਵਾ।
ਠੀਕ ਆ।
ਹਾਂ।
ਵੇਖੋ ਸੱਜਣੋ, ਕਰ ਲਓ ਚੈੱਕ ਇੱਥੋਂ, ਕਿਆ ਬਾਤ ਆ ਨਾ, ਜਿਵੇਂ ਕਹਿ ਦਈਏ ਉਹ ਚੀਜ਼ ਆ ਥੱਲਿਓਂ ਕਰਮਾਂ ਵਾਲੀ ਲੇਵੇ ਭਾਂਡੇ ਲਈ ਬਹੁਤ ਖਬਰਦਾਰ ਆ। ਤੇ ਭਾਊ ਜੀ ਫਿਰ ਇਹਦਾ ਰੇਟ ਕੀ ਰਹੂਗਾ?
ਇਹਦਾ 1 ਲੱਖ 5।
ਉਹਦੇ ਚੋਂ
ਲੱਖ ਪੂਰਾ।
ਹੋਰ ਚੱਕ ਫੱਟੀ ਇੱਕ ਵੇਖੀ ਜਾਓ।
ਦੋ ਘੱਟ ਹੋ ਗਈ।
ਹੈਂ, 95 ਦੀ ਨਾ ਦੇ ਦਈਏ?
ਨਹੀਂ, 95 ਦੀ ਧੱਕਾ ਹੈ ਨਾ। ਚੱਲ 95 ਦੀ ਦੇ ਦਾਂ।
ਨਹੀਂ ਦੇ ਦੇ ਤੂੰ, ਕੋਈ ਨਹੀਂ ਐਤਕੀ ਹੋਣ ਦੇ ਬਸ, ਹੁਣ ਨਹੀਂ ਮੈਂ ਤੈਨੂੰ ਆਂਦਾ।
ਆ 95 ਚ 200 ਛੋਟ ਹੋਣੀ ਜੋ। ਆਹ ਪਰ ਕੱਟੀ ਬੜੀ ਚੰਗੀ।
ਵੇਖੋ ਸੱਜਣੋ, 95,000 ਚੋਂ 200 ਛੋੜ, ਲੱਖ ਤੋਂ ਉਹੀ ਮੈਂ ਮਾੜੀ ਜੀ ਤਾਂ ਬਾਹਰ ਆ ਹਨਾ,
ਉਹ ਮੈਂ ਬਾਹਰ ਹੈ ਸਾਰੀਆਂ ਲੱਖੋਂ ਅੰਦਰ।
ਇਹ ਲੱਖੋਂ ਦੋਨੇ ਹੀ ਅੰਦਰ ਆ ਗਈਆਂ ਹਨਾ।
ਆ
ਨਹੀਂ ਓਕੇ ਰਿਪੋਰਟ ਆ, ਕੋਈ ਸ਼ੱਕ ਨਹੀਂ ਭਾਊ, ਝੋਟੀਆਂ ਚੰਗੀਆਂ ਐਤਕੀ ਤਿੰਨੇ ਆਪਣੇ ਕੋਲੇ ਹਨਾ, ਤੇ ਕੱਟੀ ਵੀ ਚੰਗੀ ਮਗਰ ਆ ਗਈ ਇਹਦੇ।
ਆ ਸਿਰਾ ਹੈ ਤਿੰਨੇ। ਹਾਂ।
ਲਓ ਵੀ ਸੱਜਣੋ, ਇਹ ਪਸ਼ੂ ਇਸ ਵੇਲੇ ਭਾਊ ਸੁਖਦੇਵ ਸਿੰਘ ਵਲਟੋਹੇ ਦੇ ਕੋਲੇ ਆ। ਇੱਕ ਦੂਜਾ ਸੂਆ ਝੋਟੀ ਤੇ ਦੋ ਝੋਟੀਆਂ ਸੱਜਣੋ ਪਲੂਣ ਨਿੱਕੇ ਸਿੰਗ ਦੀਆਂ ਇਸ ਵੇਲੇ ਹਾਜ਼ਰ ਖੜੀਆਂ। ਤੇ ਜੇ ਲੱਭਦੇ ਫਿਰਦੇ ਸੀ ਨਾ ਵੀ ਕੱਟੀ ਕੁੱਟੀ ਰੱਖ ਲਈਏ ਸ਼ੌਕੀਨ ਜੀ ਘਰੇ, ਇਹ ਤਾਂ ਚੰਗੀਆਂ ਰਹਿਣਗੀਆਂ। ਬਾਕੀ ਤਾਂ ਹਰ ਵੀਡੀਓ 'ਚ ਮੇਰੀ ਰਿਕੁਐਸਟ ਬੇਨਤੀ ਇਹੀ ਰਹਿੰਦੀ ਆ ਕਿ ਸੱਜਣੋ ਜਦੋਂ ਪਸ਼ੂ ਤੇ ਪੈਸੇ ਖਰਚ ਕਰਨੇ ਆ ਥੋੜ੍ਹੀ ਜਿਹੀ ਤਸੱਲੀ ਕਰਕੇ ਖਰੀਦਦਾਰੀ ਕਰ ਲਿਆ ਕਰੋ, ਕਿਉਂਕਿ ਬਾਅਦ ਦੇ ਵਿੱਚ ਨਹੀਂ ਸੱਜਣੋ ਕੁਛ ਨਿਬੜਦਾ, ਜਿੰਨੀ ਕੁ ਮੇਰੀ ਨਿੱਜੀ ਰਾਏ ਆ। ਬਾਕੀ ਤੁਸੀਂ ਸਾਰੇ ਭੈਣਾਂ ਭਰਾ ਸਮਝਦਾਰ ਤੇ ਸਿਆਣੇ ਹੋ। ਆਹ ਕੱਟਾ ਸੁੱਤਾ ਪਿਆ ਜਿਹੜਾ ਇੱਕ ਨੰਬਰ ਤੇ ਝੋਟੀ ਤੁਹਾਨੂੰ ਮੈਂ ਚਲਾ ਕੇ ਵਿਖਾਈ ਆ, ਇਹਦਾ ਬੱਚਾ ਇਹ ਆ ਸੱਜਣੋ। ਤੇ ਉਹਦੀ ਜਿਹੜੀ ਕੱਟੀ ਆ ਉਹ ਉਹਦੇ ਕੋਲੇ ਹਾਜ਼ਰ ਖੜੀ ਆ ਜਮਾਂ, ਕਿਉਂਕਿ ਤਾਜੀ ਸੂਈ ਆ, ਨਹੀਂ ਬੱਚੇ ਨੂੰ ਪਾਸੇ ਹੋਣ ਦਿੰਦੀ। ਤੇ ਸੋਚਿਆ ਤੁਹਾਨੂੰ ਮੈਂ ਨਾ ਕਰਾ ਦਿਆਂ ਤਸੱਲੀ, ਕੋਈ ਐ ਨਾ ਰਵੇ। ਝੋਟੀ ਬਹੁਤ ਸੋਹਣੀ ਆ ਸੱਜਣੋ, ਪਸੰਦ ਆਊਗੀ ਜਦੋਂ ਆ ਕੇ ਵੇਖੋਗੇ ਨਾ। ਤੇ ਬਾਕੀ ਰੇਟ ਰੂਟ ਤਾਂ 19 21 ਵਾਧ ਘਾਟ, ਜਦੋਂ ਵਪਾਰੀ ਭਰਾ ਨੂੰ ਕਿਸੇ ਨੂੰ ਸੱਜਣੋ 2 ਰੁਪਈਏ ਨਫਾ ਆ ਜਾਂਦਾ ਨਾ, ਤੇ ਉਹ ਨਹੀਂ ਰੱਖਦਾ ਹੁੰਦਾ, ਕਿਉਂਕਿ ਉਹਨੂੰ ਐ ਹੁੰਦਾ ਹੋਰ ਲਵਾਂਗੇ। ਕਿਉਂ ਭਾਊ ਜੀ?
ਹਾਂ।
ਤੇ ਆਹ ਝੋਟੀ ਵੀ ਬਹੁਤ ਚੰਗੀ ਰਹੂਗੀ, ਜੈਲੀ ਜੂਲੀ ਆ, ਬੇਫਿਕਰ ਹੋ ਕੇ ਕਰਿਓ ਖਰੀਦਦਾਰੀ। ਆਹ ਤਾਂ ਫਿਰ ਦੂਜਾ ਸੂਆ, ਆਪ ਵੀ ਕੱਟੀ ਤੇ ਸੱਜਣੋ ਮਗਰ ਵੀ ਇਹਦੇ ਕੱਟੀ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਤੇ ਮਿਲਦੇ ਆ ਆਪਾਂ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ।